ਤੇ ਆਹ ਸਾਹਮਣੇ ਆਪਣੇ ਚੈਰੀ ਲੱਗੀ ਹੋਈ ਆ ਤੇ ਇਦੂੰ ਥੋੜ੍ਹਾ ਜਿਹਾ ਅੱਗੇ ਜਾ ਕੇ ਆਪਣੇ ਐਪਲ ਲੱਗੇ ਹੋਏ ਆ। ਆਹ ਆਪਣੇ ਐਪਲ ਲੱਗੇ ਹੋਏ ਆ, ਅਮਰੋਸ਼ੀਆ ਤੇ ਗਾਲਾ। ਗਾਲਾ ਆਲਮੋਸਟ ਰੈਡੀ ਆ, ਥੋੜ੍ਹੇ ਜਿਹੇ ਦਿਨ ਹੋਰ, 15 ਕੁ ਦਿਨ ਹੋਰ ਤੇ ਗਾਲਾ ਰੈਡੀ ਹੋ ਜਾਊਗਾ ਤੋੜਨ ਵਾਸਤੇ। ਅਮਰੋਸ਼ੀਆ ਨੂੰ ਹਜੇ ਲੱਗੂਗਾ ਆਲਮੋਸਟ ਇੱਕ ਮੰਥ ਹੋਰ।